ਕ੍ਰੇਜ਼ੀ ਮਿਊਜ਼ਿਕ ਹੱਬ ਚੈਨਲ ਨੇ ਅੱਜ ਦਸਤਕ ਦਿੱਤੀ ਪੰਜਾਬੀ ਸਾਹਿਤ ਦੇ ਉੱਘੇ ਸ਼ਾਇਰ ਜਗਜੀਤ ਸਿੰਘ ਪਿਆਸਾ ਜੀ ਦੇ ਬੂਹੇ ਤੇ। ਪਿਆਸਾ ਜੀ ਨੇ ਆਪਣੇ ਨਿੱਘੇ ਤੇ ਮਿੱਠੜੇ ਸੁਭਾਅ ਨਾਲ ਸਾਨੂੰ ਖੁਸ਼ਾਮਦੀਦ ਕਿਹਾ। ਇੱਕ ਸ਼ਾਇਰ ਹੋਣ ਦੇ ਨਾਤੇ ਪਿਆਸਾ ਜੀ ਨੇ ਆਪਣੀ ਜਾਣ ਪਹਿਚਾਨ ਕੁਝ ਇਸ ਤਰ੍ਹਾਂ ਕਰਵਾਈ।
ਮੈਂ ਕੀ ਹਾਂ, ਮੈਂ ਕੀ ਹਾਂ, ਮੈਂ ਕੁਝ ਵੀ ਨਹੀਂ, ਮਿੱਟੀ ਦਾ ਕਣ ਅਵਾਰਾ ਹਾਂ। ਚਾਨਣ ਜੋ ਦਿੰਦਾ ਦੁਨੀਆ ਨੂੰ, ਉਸ ਨਾਲੋਂ ਟੁੱਟਿਆ ਤਾਰਾ ਹਾਂ। ਇਸ ਜਨਮ ਤੋਂ ਪਹਿਲਾਂ ਮੈਂ ਖੌਰੇ ਕੀ ਕੀ ਬਣਿਆ ਹਾਂ, ਇਸ ਜਨਮ ਤੋਂ ਪਹਿਲਾਂ ਮੈਂ ਖੌਰੇ ਕੀ ਕੀ ਬਣਿਆ ਹਾਂ, ਪਰ ਅੱਜ ਦੀ ਘੜੀ ਇਨਸਾਨ ਹਾਂ ਤੇ ਕਰਮ ਤੋਂ ਸੁਨਿਆਰਾ ਹਾਂ, ਕਰਮ ਤੋਂ ਸੁਨਿਆਰਾ ਹਾਂ।
ਆਪਣੀ ਯੋਗਤਾ ਬਾਰੇ ਕੁਝ ਦੱਸੋਗੇ ਪਿਆਸਾ ਜੀ?
ਤੁਸੀਂ ਸਾਜਨ ਸਾਹਿਬ ਵਿੱਦਿਅਕ ਯੋਗਤਾ ਦੀ ਗੱਲ ਕੀਤੀ ਹੈ। ਮੈਂ ਵਿੱਦਿਅਕ ਯੋਗਤਾ ਜਿਹੜੀ ਹੈ ਸਰਕਾਰੀ ਹਾਈ ਸਕੂਲ ਉਸ ਤੋਂ ਪ੍ਰਾਪਤ ਕੀਤੀ ਹੈ। ਹਾਇਰ ਸੈਕੰਡਰੀ ਕੀਤੀ ਸੀ ਤੇ ਹਾਇਰ ਸੈਕੰਡਰੀ ਤੋਂ ਬਾਅਦ ਫਿਰ ਮੈਂ ਬਰਜਿੰਦਰਾ ਕਾਲਜ ਫਰੀਦਕੋਟ ਵਿੱਚੋਂ ਗ੍ਰੈਜੂਏਸ਼ਨ ਕੀਤੀ। ਗ੍ਰੈਜੂਏਸ਼ਨ ਤੋਂ ਬਾਅਦ ਮੈਂ ਲਾ ਜੁਆਇਨ ਕੀਤਾ ਆਗਰੇ। ਆਗਰੇ ਜੁਆਇਨ ਕਰਨ ਤੋਂ ਬਾਅਦ ਪਤਾ ਕੀ ਹੋਇਆ, ਮੇਰੀ ਸਿਹਤ ਠੀਕ ਨਾ ਰਹੀ, ਮੈਨੂੰ ਕੁਛ ਮੁਸ਼ਕਲਾਂ ਆਈਆਂ ਸਿਹਤ ਦੇ ਕਰਕੇ, ਤੇ ਉਹ ਮੈਂ ਵਿਚਾਲੇ ਛੱਡ ਕੇ ਵਾਪਸ Punjab ਚਲਾ ਆਇਆ। ਖਾਲਸਾ ਕਾਲਜ ਆਫ ਐਜੂਕੇਸ਼ਨ ਤੋਂ ਬੀਐਡ ਦੀ ਸਟੱਡੀ ਕੀਤੀ ਤੇ ਉਸ ਤੋਂ ਬਾਅਦ ਆਪਣੇ ਸਾਡੇ ਪਿਤਾ ਜੀ ਨਾਲ ਮੈਂ ਬਿਜ਼ਨਸ, ਦੁਕਾਨਦਾਰੀ ਵਿੱਚ, ਕਾਰੋਬਾਰ 'ਚ ਹਿੱਸਾ ਪੱਤੀ ਲੈਣ ਲੱਗ ਪਿਆ।
ਫਿਰ ਸਾਡੀ ਅਚਾਨਕ ਨਜ਼ਰ ਗਈ ਲਿਖੇ ਹੋਏ ਸ਼ੁਕਰਾਨਾ ਦੇ ਉੱਪਰ ਤੇ ਪੁੱਛਿਆ, ਪਿਆਸਾ ਜੀ, ਇਹ ਸ਼ੁਕਰਾਨਾ ਕੀ ਹੈ? ਇਹਦੇ ਬਾਰੇ ਜ਼ਰਾ ਦੱਸੋ।
ਸੰਨ 2010 ਦੇ ਵਿੱਚ ਮੈਨੂੰ ਹਾਰਟ ਅਟੈਕ ਹੋਇਆ ਸੀ। ਜਦੋਂ ਹਾਰਟ ਅਟੈਕ ਤੋਂ ਬਾਅਦ ਹਸਪੀਟਲ 'ਚ ਮੈਨੂੰ ਐਡਮਿਟ ਕੀਤਾ ਗਿਆ ਤੇ ਐਡਮਿਟ ਕੀਤਾ, ਐਮਰਜੈਂਸੀ ਕਲੀਅਰ ਹੋਣ ਤੋਂ ਬਾਅਦ ਮੈਨੂੰ ਜੋ ਹੋਸ਼ ਆਈ ਤੇ ਉਸ ਤੋਂ ਬਾਅਦ ਮੈਂ ਠੀਕ ਹੋ ਗਿਆ ਤੇ ਹਸਪੀਟਲ ਦੇ ਬੈੱਡ ਦੇ ਉੱਤੇ ਹੀ ਮੈਨੂੰ ਇੱਕ ਸੋਚ ਆਈ ਵੀ ਜਿਨ੍ਹਾਂ ਚੀਜ਼ਾਂ ਤੋਂ ਮੈਨੂੰ ਬਚਾਇਆ ਗਿਆ, ਜਿਨ੍ਹਾਂ ਚੀਜ਼ਾਂ ਨੇ ਮੈਨੂੰ ਬਚਾਇਆ, ਜਿਨ੍ਹਾਂ ਬੰਦਿਆਂ ਨੇ ਬਚਾਇਆ, ਜਿਨ੍ਹਾਂ ਨੇ ਮੇਰੀ ਹੌਸਲਾ ਅਫਜ਼ਾਈ ਕੀਤੀ ਹੈ, ਉਹਨਾਂ ਦਾ ਸ਼ੁਕਰਾਨਾ ਜ਼ਰੂਰ ਹੋਣਾ ਚਾਹੀਦਾ ਹੈ। ਰੱਬ ਦੀਆਂ ਸਿੱਧੀਆਂ ਨਿਗਾਹਾਂ ਨੇ ਬਚਾ ਲਿਆ, ਰਾਜ਼ੀ ਰਹੇ ਜਿਨ੍ਹਾਂ ਚਿਰ ਰਜ਼ਾਵਾਂ ਨੇ ਬਚਾ ਲਿਆ। ਰੱਬ ਦੀਆਂ ਸਿੱਧੀਆਂ ਨਿਗਾਹਾਂ ਨੇ ਬਚਾ ਲਿਆ, ਰਾਜ਼ੀ ਰਹੇ ਜਿਨ੍ਹਾਂ ਚਿਰ ਰਜ਼ਾਵਾਂ ਨੇ ਬਚਾ ਲਿਆ। ਨਿੱਕੇ ਨਿੱਕੇ ਹੁੰਦਿਆਂ ਨੂੰ ਗੋਦੀ 'ਚ ਬਿਠਾਲ ਕੇ ਵੱਡਿਆਂ ਜੋ ਦਿੱਤੀਆਂ ਦੁਆਵਾਂ ਨੇ ਬਚਾ ਲਿਆ।
ਤੋ ਅਰਜ਼ ਹੈ, ਪੱਲਾ ਫੜ ਉਮਰਾਂ ਦੇ ਸਾਥ ਨੂੰ ਨਿਭਾਉਣ ਲਈ, ਪੱਲਾ ਫੜ ਉਮਰਾਂ ਦੇ ਸਾਥ ਨੂੰ ਨਿਭਾਉਣ ਲਈ, ਗੁਰਾਂ ਦੀ ਹਜ਼ੂਰੀ ਲਈਆਂ ਲਾਵਾਂ ਨੇ ਬਚਾ ਲਿਆ। ਸ਼ੁਕਰਗੁਜ਼ਾਰ ਹਾਂ ਮੈਂ ਪਰਵਰਦਿਗਾਰ ਦਾ, ਸ਼ੁਕਰਗੁਜ਼ਾਰ ਹਾਂ ਮੈਂ ਪਰਵਰਦਿਗਾਰ ਦਾ, ਪਿਆਸੇ ਜਿਹਦੇ ਦਿੱਤੇ ਰਹਿੰਦੇ ਸਾਹਵਾਂ ਨੇ ਬਚਾ ਲਿਆ। ਰੱਬ ਦੀਆਂ ਸਿੱਧੀਆਂ ਨਿਗਾਹਾਂ ਨੇ ਬਚਾ ਲਿਆ, ਰਾਜ਼ੀ ਰਹੇ ਜਿਨ੍ਹਾਂ ਤੇ ਰਜ਼ਾਵਾਂ ਨੇ ਬਚਾ ਲਿਆ।
ਇਹ ਸਰਾਫੀ ਦਾ ਕੰਮ ਜਿਹੜਾ ਸਵਰਨਕਾਰ ਦਾ ਕੰਮ ਹੈ ਜੀ, ਫਿਰ ਇਹ ਤੁਸੀਂ ਕਾਫੀ ਚਿਰ ਕੀਤਾ, ਆਪਣੇ ਫਾਦਰ ਸਾਹਿਬ ਨਾਲ ਤੁਸੀਂ ਵੀ ਕੀਤਾ ਇਹ?
ਹਾਂ ਜੀ, ਕਾਫੀ ਸਾਲ, ਕਾਫੀ ਚਿਰ ਕੀਤਾ, ਕਾਫੀ ਸਾਲ ਕੀਤਾ, ਕਈ ਸਾਲ। ਇਹ ਸਾਡਾ ਜੱਦੀ ਕੰਮ ਹੈ ਜੀ ਸਾਡਾ। ਸਾਡੇ ਪਹਿਲਾਂ ਦਾਦਾ ਜੀ ਵੀ ਕਰਦੇ ਸੀਗੇ, ਫਿਰ ਮੇਰੇ ਪਿਤਾ ਜੀ ਵੀ ਕਰਦੇ ਸੀ, ਤੇ ਹੁਣ ਮੈਂ ਵੀ ਬਹੁਤ ਸਾਲ ਕੀਤਾ ਹੈ, ਤੇ ਅੱਜ ਕੱਲ੍ਹ ਸਾਡੇ ਬੱਚੇ ਕਰ ਰਹੇ ਆ।
ਤੇ ਜਦ ਅਸੀਂ ਕਿਹਾ ਕਿ ਪਿਆਸਾ ਜੀ, ਸਾਨੂੰ ਗਹਿਣੇ ਬਣਾਉਣ ਦਾ ਕੰਮ ਕਰਕੇ ਦਿਖਾ ਸਕਦੇ ਹੋ, ਤਾਂ ਝੱਟ ਤਿਆਰ ਹੋ ਗਏ।
ਹਾਂ ਹਾਂ, ਕਿਉਂ ਨਹੀਂ, ਆਓ ਤੁਹਾਨੂੰ ਦਿਖਾਉਣੇ ਜੀ, ਆਓ ਚੱਲੀਏ।
ਕਿਰਤ ਤੇ ਕਲਾ ਦਾ ਸੁਮੇਲ ਬਣਾ ਕੇ ਚੱਲਣ ਵਾਲੇ ਜਗਜੀਤ ਪਿਆਸਾ ਜੀ ਨੂੰ ਜੇ ਕਰਮਯੋਗੀ ਕਹਿ ਲਈਏ ਤਾਂ ਇਹਦੇ ਵਿੱਚ ਕੋਈ ਅਤਿਕਥਨੀ ਨਹੀਂ ਹੋਵੇਗੀ। ਆਓ ਗੱਲ ਕਰਦੇ ਹਾਂ ਜਗਜੀਤ ਪਿਆਸਾ ਜੀ ਦੇ ਵੱਡੇ ਸਪੁੱਤਰ ਸੁਖਵਿੰਦਰਪਾਲ ਸਿੰਘ ਨਾਲ।
ਸਤਿ ਸ਼੍ਰੀ ਅਕਾਲ ਜੀ। ਇਹਨਾਂ ਦੀ ਲਿਖਣੀ ਜੀ ਬਹੁਤ ਪਰਿਵਾਰਿਕ ਹੈ, ਬਹੁਤ ਵਧੀਆ ਲਿਖਦੇ ਆ ਵੀ ਆਪਾਂ ਆਪਦੇ ਪਰਿਵਾਰ 'ਚ ਬਹਿ ਕੇ ਬੜੇ ਆਰਾਮ ਨਾਲ ਸੁਣ ਸਕਦੇ ਹਾਂ, ਕੋਈ ਸ਼ਰਮ ਨਹੀਂ ਮਹਿਸੂਸ ਹੁੰਦੀ ਕਿਸੇ ਨਾਲ ਪਰਿਵਾਰ 'ਚ ਬੈਠਿਆਂ ਨੂੰ ਇੱਕ ਦੂਜੇ ਨਾਲ। ਤੇ ਇਹਨਾਂ ਦੇ ਮਿਲਣ ਵਾਸਤੇ ਬੜੇ ਸਿੰਗਰ, ਬੜੇ ਹੋਰ ਲੇਖਕ ਦੁਕਾਨ ਤੇ ਵੀ ਆਉਂਦੇ ਰਹਿੰਦੇ ਆ, ਜਿਨ੍ਹਾਂ ਨੂੰ ਸਾਨੂੰ ਵੀ ਮਿਲਣ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਲੋਕੀ ਜਿਨ੍ਹਾਂ ਨੂੰ ਮਿਲਣ ਵਾਸਤੇ ਤਰਸਦੇ ਆ, ਉਹ ਸਾਡੇ ਕੋਲ ਇੱਥੇ ਮਿਲਣ ਆਉਂਦੇ ਆ।
ਤੇ ਜਦ ਅਸੀਂ ਪਰਿਵਾਰ ਬਾਰੇ ਪੁੱਛਿਆ ਤਾਂ ਜਵਾਬ ਸੁਣ ਕੇ ਸਾਡੀ ਰੂਹ ਖੁਸ਼ ਹੋ ਗਈ।
ਕਿਸੇ ਟਾਈਮ ਸਮਾਂ ਕੱਢ ਕੇ ਆਓ, ਤੁਹਾਨੂੰ ਪਰਿਵਾਰ ਦੇ ਨਾਲ ਮਿਲਾਵਾਂਗੇ, ਨਾਲੇ ਹੱਸਾਂਗੇ ਖੇਡਾਂਗੇ, ਚਾਹ ਪਾਣੀ ਛਕਾਂਗੇ, ਬੈਠ ਕੇ ਗੱਲਾਂ ਬਾਤਾਂ ਦਾ ਆਨੰਦ ਵੀ ਲਵਾਂਗੇ।
ਪਿਆਸਾ ਜੀ ਕਹਿੰਦੇ, ਪ੍ਰੇਮ ਨਗਰ ਗੁਰਦੁਆਰਾ ਸਾਹਿਬ ਕੋਲੇ ਮੇਰਾ ਘਰ ਪੁੱਛ ਲੈਣਾ। ਕਹਿੰਦੇ, ਵੈਸੇ ਕੋਟਕਪੂਰੇ ਚੋਂ ਮੇਰਾ ਪਤਾ ਜਿੱਥੋਂ ਮਰਜ਼ੀ ਪੁੱਛ ਲੈਣਾ। ਆਖਰ ਅਸੀਂ ਪਹੁੰਚ ਗਏ ਪਿਆਸਾ ਜੀ ਦੇ ਘਰ ਤੇ ਖੜਕਾ ਦਿੱਤੀ ਘੰਟੀ। ਤੁਹਾਡੀਆਂ ਜਿਹੜੀਆਂ ਕਿਤਾਬਾਂ ਵੀ ਦੋ ਰਿਲੀਜ਼ ਹੋਈਆਂ ਜੀ?
ਹਾਂਜੀ, ਹਾਂਜੀ, ਦੋ ਕਿਤਾਬਾਂ ਰਿਲੀਜ਼ ਹੋਈਆਂ। ਪਹਿਲੀ ਕਿਤਾਬ ਸੀ ਮੇਰੀ ਤੂੰ ਬੂਹਾ ਖੋਲ੍ਹ ਕੇ ਰੱਖੀਂ। ਜੀ। ਤੇ ਦੂਜੀ ਕਿਤਾਬ ਸੀ ਕਿਸੇ ਲਈ ਬੋਝ ਹਾਂ ਮੈਂ। ਜਦੋਂ ਮੇਰਾ ਆਪਰੇਸ਼ਨ ਹੋਇਆ, ਆਪਰੇਸ਼ਨ ਵੇਲੇ ਮੈਂ ਹਸਪੀਟਲ ਦੇ ਬੈੱਡ ਤੇ ਮੇਰੇ ਦਿਮਾਗ 'ਚ ਖਿਆਲ ਆਇਆ ਕੋਈ ਮਿਸਿਜ਼ ਵਾਸਤੇ ਉਹ ਮੈਂ ਰਚਨਾ ਸੀ ਲਿਖੀ ਸੀ, ਮੈਂ ਛੇਤੀ ਪਰਤ ਆਵਾਂਗਾ, ਤੂੰ ਬੂਹਾ ਖੋਲ੍ਹ ਕੇ ਰੱਖੀਂ, ਤੇਰੇ ਸੰਗ ਹੱਸਾਂ ਗਾਵਾਂਗਾ, ਤੂੰ ਬੂਹਾ ਖੋਲ੍ਹ ਕੇ ਰੱਖੀਂ। ਦਿਲ ਦਾ ਦਰਦ ਜਿਸ ਦਿੱਤਾ, ਉਹੀ ਤਾਂ ਤੋੜ ਹੈ ਇਸ ਦਾ। ਦਿਲ ਦਾ ਦਰਦ ਜਿਸ ਦਿੱਤਾ, ਉਹੀ ਤਾਂ ਤੋੜ ਹੈ ਇਸ ਦਾ। ਉਸੇ ਦੀ ਰਹਿਮਤ ਪਾਵਾਂਗਾ, ਤੂੰ ਬੂਹਾ ਖੋਲ੍ਹ ਕੇ ਰੱਖੀਂ। ਤੇ ਸ਼ੇਰ ਹੈ ਉਹਦਾ, ਖਾਮੋਸ਼ੀਆਂ ਵਿੱਚ ਵੀ ਕਦੇ ਮੁਰਝਾਵੀਂ ਨਾ ਸੱਜਣਾ, ਖਾਮੋਸ਼ੀਆਂ ਵਿੱਚ ਵੀ ਕਦੇ ਮੁਰਝਾਵੀਂ ਨਾ ਸੱਜਣਾ, ਉਹੀ ਮਹਿਫਿਲ ਸਜਾਵਾਂਗਾ, ਤੂੰ ਬੂਹਾ ਖੋਲ੍ਹ ਕੇ ਰੱਖੀਂ।
ਵਾਹ ਜੀ ਵਾਹ। ਤੁਹਾਡੀਆਂ ਜਿਹੜੀਆਂ ਇਹ ਦੋ ਕਿਤਾਬਾਂ, ਤੂੰ ਬੂਹਾ ਖੋਲ੍ਹ ਕੇ ਰੱਖੀਂ, ਕਿਸੇ ਲਈ ਬੋਝ ਹਾਂ ਮੈਂ।
ਹਾਂਜੀ। ਹਾਂਜੀ।
ਕੀ ਇਹਨਾਂ ਕਿਤਾਬਾਂ ਦੇ ਵਿੱਚੋਂ ਕਿਸੇ ਕਲਾਕਾਰਾਂ ਨੇ ਗੀਤ ਵੀ ਤੁਹਾਡੇ ਕੁਝ ਰਿਕਾਰਡ ਹੋਏ?
ਹਾਂਜੀ, ਹਾਂਜੀ। ਇਹਨਾਂ ਵਿੱਚੋਂ ਕੁਝ ਰਚਨਾਵਾਂ ਜਿਹੜੀਆਂ Gurmeet Sajan, ਤੇਜ ਜਿੰਦ, ਦੀਪਕ ਮਤਵਾਲਾ, ਇਹ ਇਹਨਾਂ ਕਲਾਕਾਰਾਂ ਨੇ ਗਾਏ ਆ, ਬਹੁਤ ਫੇਮਸ ਹੋਏ ਆ। ਪਹਿਲਾਂ ਮੇਰੇ ਗੀਤ ਕਾਫੀ ਰਿਕਾਰਡ ਹੋਏ ਆ ਜੀ, ਫਿਲਮਾਂ 'ਚ ਵੀ ਹੋਏ ਆ। ਜਿਵੇਂ ਸਰਜੀਤ ਭੁੱਲਰ, ਸਰਦੂਲ ਸਿਕੰਦਰ, ਮਾਸਟਰ ਸਲੀਮ, ਸਾਇਰਾ ਖਾਨ, ਜਸਪਾਲ ਸਿੰਘ, ਹਿੰਦੀ ਫਿਲਮਾਂ ਦੇ ਪਲੇਬੈਕ ਸਿੰਗਰ, ਇਹ ਇਹਨਾਂ ਕਲਾਕਾਰਾਂ ਨੇ, ਕਾਫੀ ਕਲਾਕਾਰਾਂ ਨੇ ਗਾਏ ਆ।
ਕੁਝ ਉਹਨਾਂ ਗੀਤਾਂ ਦੇ ਤੁਹਾਨੂੰ ਬੋਲ ਯਾਦ ਆ, ਜਿਵੇਂ ਕਿ ਸਰਦੂਲ ਸਿਕੰਦਰ ਨੇ?
ਹਾਂ, ਸਰਦੂਲ ਸਿਕੰਦਰ ਨੇ ਮੇਰਾ ਗੀਤ ਗਾਇਆ ਸੀ ਜੀ, ਅੱਖ ਮੇਲ ਕੇ ਬੁੱਲ੍ਹਾਂ ਦੇ ਵਿੱਚ ਹੱਸਦੀ, ਨਿੰਮਾ ਨਿੰਮਾ ਰਹੇ ਸੰਗਦੀ, ਜਿੱਥੋਂ ਲੰਘਦੀ ਦਿਲਾਂ ਨੂੰ ਜਾਵੇ ਟੰਗਦੀ, ਚੁੰਨੀ ਲੈ ਕੇ ਸੱਤ ਰੰਗ ਦੀ। ਤੇ ਮਾਸਟਰ ਸਲੀਮ ਨੇ ਗਾਇਆ ਸੀ, ਲਿਸ਼ਕ ਲਿਸ਼ਕ ਮੇਰਾ ਲਹਿੰਗਾ ਪੈਂਦਾ, ਕੁੜਤੀ ਨਵੀਂ ਨਕੋਰੀ, ਨਾ ਮਾਰ ਸੋਹਣਿਆ ਨਾ ਮਾਰ, ਮੈਂ ਨਰਮ ਗੰਢੇ ਦੀ ਕੋਰੀ। ਉਹ Film ਸੀ ਧਰਮ ਜੱਟ ਦਾ, ਉਸ Film 'ਚੋਂ ਗਾਣਾ ਫਿਲਮਾਇਆ ਗਿਆ ਸੀ।
ਵਾਹ ਜੀ ਵਾਹ, ਠੀਕ ਹੈ। ਸਰਜੀਤ ਭੁੱਲਰ ਨੇ?
ਸਰਜੀਤ ਭੁੱਲਰ ਹੋਰਾਂ ਨੇ ਗਾਣਾ ਗਾਇਆ ਸੀ, ਕੋਈ ਕਰ ਲੈ ਮੁਹੱਬਤਾਂ ਦੀ ਗੱਲ ਵੇ, ਦੁੱਖ ਦੇਣੇ ਆ ਸੱਜਣਾ, ਮੰਦਾ ਬੋਲ ਨਾ ਕਲੇਜੇ ਕਰ ਸੱਲ ਵੇ, ਦੁੱਖ ਦੇਣੇ ਆ ਸੱਜਣਾ। ਵਾਹ। ਤੇ Gurmeet Sajan ਨੇ ਗਾਇਆ ਸੀ, ਅਸੀਂ ਹੌਕਿਆਂ ਦੀ ਧੂੜੀ ਵਿੱਚ ਧੁਖਦੇ ਰਹੇ, ਅਸੀਂ ਹੌਕਿਆਂ ਦੀ ਧੂੜੀ ਵਿੱਚ ਧੁਖਦੇ ਰਹੇ, ਝੋਰੇ ਜੰਮਦੇ ਰਹੇ, ਅਸੀਂ ਮੁੱਕਦੇ ਰਹੇ। ਉਹ ਬਹੁਤ ਪਸੰਦ ਕੀਤਾ ਗਿਆ।
ਪਿਆਸਾ ਜੀ, ਲਿਖਣ ਦੇ ਵਿੱਚੋਂ ਕਦੇ ਕੋਈ ਪੈਸੇ ਧੇਲੇ ਦੀ ਕਮਾਈ ਹੋਈ ਹੈ?
ਲਿਖਣ ਦੇ ਵਿੱਚ ਅੱਜ ਦੇ ਜ਼ਮਾਨੇ 'ਚ ਲਿਖਣ ਵਾਲੇ ਨੂੰ ਕੋਈ ਕਮਾਈ ਨਹੀਂ ਹੁੰਦੀ। ਜੇ ਕਮਾਈ ਹੋਈ ਤਾਂ ਸ਼ੋਹਰਤ ਦੀ ਹੋਈ ਹੈ।
ਵਾਹ।
ਪਰਮਾਤਮਾ ਦੀ ਬੜੀ ਕਿਰਪਾ ਹੋਈ ਹੈ, ਪਾਠਕਾਂ ਨੇ, ਦੋਸਤਾਂ ਨੇ ਮੇਰੀ ਜਿਹੜੀਆਂ ਲਿਖਤਾਂ ਨੂੰ ਪਸੰਦ ਕੀਤਾ, ਬੜਾ ਪਿਆਰ ਦਿੱਤਾ। ਸ਼ੋਹਰਤ ਦੀ ਹੋਰ ਕਮਾਈ ਹੋਈ ਹੈ, ਲੋਕਾਂ 'ਚ ਨਾਂ ਬਣਿਆ, ਲੋਕਾਂ 'ਚ ਪਛਾਣ ਬਣੀ ਹੈ, ਇਹੀ ਹੈ। ਬਾਕੀ ਹੋਰ ਮੈਂ ਉਮੀਦ ਨਹੀਂ ਕਦੇ ਵੀ ਰੱਖੀ ਵੀ ਮੈਂ ਇਹਦੇ ਵਿੱਚੋਂ ਕਮਾਈ ਕਰਾਂ।
ਠੀਕ ਹੈ ਜੀ। ਤੁਸੀਂ ਇਹ ਦੱਸੋ ਕਿ ਜਗਜੀਤ ਸਿੰਘ ਤਾਂ ਤੁਹਾਡਾ ਜਿਹੜਾ ਨਾਮ ਹੋ ਗਿਆ, ਪਰ ਜਿਹੜਾ ਤਖੱਲਸ ਤੁਸੀਂ ਰੱਖਿਆ ਪਿਆਸਾ, ਇਹ ਪਿਆਸਾ ਤਖੱਲਸ ਕਿੱਥੋਂ, ਕਿਹਨੇ, ਕਿਵੇਂ ਪਿਆ?
ਹਾਂਜੀ। ਦੋਸਤ ਮਿੱਤਰ ਵੀ ਤੇ ਉਸਤਾਦ ਵੀ ਕਰਨੈਲ ਸਿੰਘ ਬਾਗੀ
ਜੀ।
ਜਿਨ੍ਹਾਂ ਦੀਆਂ ਰਚਨਾਵਾਂ ਲਿਖੀਆਂ ਹੋਈਆਂ ਰਸ਼ੀਆ ਦੇ ਵਿੱਚ ਅੱਜ ਤੋਂ 35-40 ਸਾਲ ਪਹਿਲਾਂ ਟਰਾਂਸਲੇਟ ਹੋਈਆਂ ਸੀ, ਅਨੁਵਾਦ ਹੋਇਆ ਸੀ ਉਹਨਾਂ ਦਾ। ਤੇ ਕਰਨੈਲ ਸਿੰਘ ਬਾਗੀ ਤੇ ਉਹਨਾਂ ਦੇ ਇੱਕ ਮਿੱਤਰ ਮੇਰੇ ਦੋਸਤ ਵੀ ਹੈ, ਤੇ ਰਜਿੰਦਰਪਾਲ ਰਾਜਨ, ਜਿਹੜੇ ਫਿਰ ਪੰਜਾਬੀ ਫਿਲਮਾਂ ਦੇ ਸਟੋਰੀ ਰਾਈਟਰ ਵੀ ਹੋਏ ਆ। ਅੱਜ ਕੱਲ੍ਹ ਉਹ ਦੋਨੋਂ ਵੀ ਵਿਚਾਰੇ ਸਵਰਗਵਾਸ ਹੋ ਚੁੱਕੇ ਆ। ਉਹਨਾਂ ਦੀ ਦੇਣ ਹੈ ਇਹ ਵੀ ਪਿਆਸਾ ਜਿਹੜਾ ਦੇ ਨਾਮ ਹੈ, ਉਹਨਾਂ ਦੀ ਦੇਣ ਹੈ।
ਜੀ, ਤਾਂ ਫਿਰ ਜਿਹੜਾ ਤੁਹਾਡੇ ਲੇਖਣੀ ਦੇ ਵਿੱਚ ਗੁਰੂ, ਤੁਸੀਂ ਕਿਹਨੂੰ ਮੰਨਦੇ ਹੋ ਜੀ?
ਜੀ, ਗੁਰੂ ਕਰਨੈਲ ਬਾਗੀ ਮੇਰਾ।
ਜੀ।
ਹਾਂਜੀ।
ਤਾਂ ਇੱਥੋਂ ਤੁਹਾਨੂੰ ਇਹ ਜਿਹੜੀ ਹੈ ਚਿਣਗ ਲੱਗੀ।
ਹਾਂ, ਮੇਰੀ ਦੂਸਰੀ ਕਿਤਾਬ ਕਿਸੇ ਲਈ ਬੋਝ ਹਾਂ ਮੈਂ, ਇਹ ਰਚਨਾ ਜੋ ਮੈਂ ਕਿਸੇ ਨੂੰ ਸੁਣਾਈ ਹੈ ਮਿੱਤਰਾਂ ਨੂੰ, ਤੇ ਉਹ ਬਹੁਤੇ ਬੰਦੇ ਇਸੇ ਗੱਲ ਨੂੰ ਮਹਿਸੂਸ ਕਰਦੇ ਵੀ ਸ਼ਾਇਦ ਤੇਰੀ ਆਪਦੀ ਪਰਿਵਾਰਕ ਗੱਲ ਹੋਣੀ ਹੈ, ਪਰ ਇਹ ਮੈਂ ਦੱਸ ਦੇਣਾ, ਮੇਰੇ ਪਰਿਵਾਰ ਦੀ ਕੋਈ ਗੱਲ ਨਹੀਂ, ਇਹ ਜ਼ਮਾਨੇ ਦੀ ਗੱਲ ਹੈ, ਜ਼ਮਾਨੇ ਦੀ ਤਰਾਸਦੀ ਹੈ।
ਜੀ।
ਜ਼ਮਾਨੇ ਦੀ ਤਰਾਸਦੀ ਬਿਆਨ ਕੀਤੀ ਗਈ ਹੈ। ਅੱਜ ਕੱਲ੍ਹ ਜੋ ਹਾਲਾਤ ਅਸੀਂ ਦੇਖ ਰਹੇ ਹਾਂ, ਉਹਨਾਂ ਦੇ ਬਾਰੇ ਬਿਆਨ ਕੀਤਾ ਹੈ। ਕਿਸੇ ਲਈ ਬੋਝ ਹਾਂ ਮੈਂ, ਕਿਸੇ ਦੀ ਲੋੜ ਹਾਂ ਮੈਂ। ਕਿਸੇ ਲਈ ਬੋਝ ਹਾਂ ਮੈਂ, ਕਿਸੇ ਦੀ ਲੋੜ ਹਾਂ ਮੈਂ। ਮੈਂ ਕਾਫੀ ਹਾਂ ਕਿਸੇ ਲਈ, ਕਿਸੇ ਦੀ ਥੋੜ ਹਾਂ ਮੈਂ। ਕਿਸੇ ਲਈ ਬੋਝ ਹਾਂ ਮੈਂ, ਕਿਸੇ ਦੀ ਲੋੜ ਹਾਂ ਮੈਂ। ਮੈਂ ਕਾਫੀ ਹਾਂ ਕਿਸੇ ਲਈ, ਕਿਸੇ ਦੀ ਥੋੜ ਹਾਂ ਮੈਂ। ਤੋ ਅਰਜ਼ ਹੈ, ਕਿਸੇ ਲਈ ਰੌਸ਼ਨੀ ਹਾਂ ਹਜ਼ਾਰਾਂ ਸੂਰਜਾਂ ਦੀ, ਕਿਸੇ ਲਈ ਰੌਸ਼ਨੀ ਹਾਂ ਹਜ਼ਾਰਾਂ ਸੂਰਜਾਂ ਦੀ, ਕਿਸੇ ਦੀ ਅੱਖ ਦਾ ਕਾਂ ਤੇ ਰਾਹ ਦਾ ਰੋੜ ਹਾਂ ਮੈਂ। ਸ਼ਹਿਦ ਹਾਂ ਮੈਂ ਕਿਸੇ ਲਈ, ਸ਼ਹਿਦ ਹਾਂ ਮੈਂ ਕਿਸੇ ਲਈ, ਕਿਸੇ ਲਈ ਜ਼ਹਿਰ ਹਾਂ ਮੈਂ। ਦਵਾ ਦਾਰੂ ਕਿਸੇ ਦੀ ਤੇ ਦੁੱਖ ਦਾ ਤੋੜ ਹਾਂ ਮੈਂ। ਹਾਂ ਧਰਵਾਸਾ ਕਿਸੇ ਲਈ, ਕਿਸੇ ਦੀ ਆਸ ਹਾਂ ਮੈਂ। ਹਾਂ ਧਰਵਾਸਾ ਕਿਸੇ ਲਈ, ਕਿਸੇ ਦੀ ਆਸ ਹਾਂ ਮੈਂ। ਤ੍ਰਿਪਤੀ ਹਾਂ ਕਿਸੇ ਦੀ, ਖੁਸ਼ੀ ਦਾ ਮੋੜ ਹਾਂ ਮੈਂ।
ਫਿਰ ਅਸੀਂ ਪੁੱਛਿਆ ਕਿ ਪਿਆਸਾ ਜੀ, ਤੁਸੀਂ ਸੋਨੇ ਚਾਂਦੀ ਦਾ ਕੰਮ ਕਰਦੇ ਹੋ, ਕਦੇ ਇਸ ਵਿਸ਼ੇ ਤੇ ਕੋਈ ਰਚਨਾ ਨਹੀਂ ਲਿਖੀ?
ਪੰਜਾਬੀ ਵਿਰਸੇ ਨੂੰ ਸਮਰਪਿਤ ਹੈ।
ਹਾਂ।
ਉਹ ਗੀਤ ਹੈ ਇਹ, ਜਿਹਦੇ ਵਿੱਚ ਸਿਰ ਤੋਂ ਲੈ ਕੇ ਪੈਰਾਂ ਤੱਕ, ਵੱਖੋ ਵੱਖਰੇ ਪੋਜੀਸ਼ਨਾਂ ਦੇ ਇਹ ਜੇਵਰ ਹੈ, ਉਹ ਗਿਣੇ ਗਏ ਹੈ।
ਹਾਂ। ਹਾਂ।
ਉਹ ਇੱਕ ਸੁਘੜ ਸੁਆਣੀ ਪਿੰਡ ਦੀ ਰਹਿਣ ਵਾਲੀ ਆਪਦੇ ਪਤੀ ਨੂੰ ਕਹਿੰਦੀ ਹੈ, ਸੁਣ ਮੇਰੇ ਸਰਦਾਰਾ, ਮੈਨੂੰ ਲਾਈਂ ਨਾ ਤੂੰ ਲਾਰਾ। ਸੁਣ ਮੇਰੇ ਸਰਦਾਰਾ, ਮੈਨੂੰ ਲਾਈਂ ਨਾ ਤੂੰ ਲਾਰਾ। ਹੋਇਆ ਨਰਮਾ ਤੇ ਝੋਨਾ ਬੇਸ਼ੁਮਾਰ ਸੋਹਣਿਆ, ਲੈ ਦੇ ਗਹਿਣੇ ਨਾ ਤੂੰ ਕਰੀਂ ਇਨਕਾਰ ਸੋਹਣਿਆ। ਮੱਥੇ ਉੱਤੇ ਲਾਉਣ ਨੂੰ ਘੜਾ ਦੇ ਟਿੱਕਾ ਦੌਣੀ ਵੇ, ਸੱਗੀ ਫੁੱਲ ਲਾ ਕੇ ਹੋ ਜੂ ਟੌਰ ਦੂਣੀ ਚੌਣੀ ਵੇ। ਮੇਰੀ ਗੁੱਤ ਦਾ ਪਰਾਂਦਾ ਮੈਨੂੰ ਵੱਢ ਵੱਢ ਖਾਂਦਾ, ਬੋਦੇ ਬਿਨਾਂ ਕੀ ਏ ਗੁੱਤ ਦਾ ਸ਼ਿੰਗਾਰ ਸੋਹਣਿਆ, ਲੈ ਦੇ ਗਹਿਣੇ ਮੈਨੂੰ, ਲੈ ਦੇ ਗਹਿਣੇ ਨਾ ਤੂੰ ਕਰੀਂ ਇਨਕਾਰ ਸੋਹਣਿਆ। ਤੋ ਅਰਜ਼ ਹੈ, ਕੰਨਾਂ ਨੂੰ ਕਰਾਉਣੇ ਮੈਂ ਜੜਾਊ ਹੁੰਦੇ ਵਾਲੇ ਜੋ, ਕੰਨਾਂ ਨੂੰ ਕਰਾਉਣੇ ਮੈਂ ਜੜਾਊ ਹੁੰਦੇ ਵਾਲੇ ਜੋ, ਝੁਮਕੇ ਕਰਾਉਣੇ ਮੈਂ ਤਾਂ ਮੋਤੀਆਂ ਵਾਲੇ ਜੋ।
ਕੰਨਾਂ ਨੂੰ ਕਰਾਉਣੇ ਮੈਂ ਜੜਾਊ ਹੁੰਦੇ ਵਾਲੇ ਜੋ, ਝੁਮਕੇ ਕਰਾਉਣੇ ਮੈਂ ਤਾਂ ਹੀਰੇ ਮੋਤੀ ਵਾਲੇ ਜੋ, ਨੱਥ ਨੱਕ ਵਿੱਚ ਪਾ ਕੇ ਨੱਚੂੰ ਤੀਆਂ ਵਿੱਚ ਜਾ ਕੇ, ਗੁਣ ਗਾਊਂ ਤੇਰੇ ਸਹੀਆਂ ਵਿਚਕਾਰ ਸੋਹਣਿਆ, ਲੈ ਦੇ ਗਹਿਣੇ ਮੈਨੂੰ, ਲੈ ਦੇ ਗਹਿਣੇ, ਨਾ ਤੂੰ ਕਰੀਂ ਇਨਕਾਰ ਸੋਹਣਿਆ।
ਅਸੀਂ ਸੁਣਿਆ ਤੁਸੀਂ ਰਾਤ ਨੂੰ ਸੁੱਤੇ ਪਏ ਉੱਠ ਕੇ ਲਿਖਣ ਲੱਗਦੇ ਹੋ। ਇਹ ਕੀ ਮਾਜਰਾ ਪਿਆਸਾ ਜੀ?
ਰਾਤ ਨੂੰ ਮੈਂ ਕਾਪੀ, ਪੈਨ ਤੇ ਟਾਰਚ ਮੇਰੇ ਕੋਲ ਹੁੰਦੀ ਹੈ। ਟਾਰਚ ਮੈਂ ਤਾਂ ਰੱਖਦਾ ਵੀ ਜਦੋਂ ਕੋਲ ਪਰਿਵਾਰ ਪਿਆ ਹੁੰਦਾ ਸਾਰਾ, ਵੀ ਮੈਂ ਕਿਸੇ ਨੂੰ ਡਿਸਟਰਬ ਨਾ ਕਰਾਂ। ਜਦੋਂ ਕੋਈ ਇਹ ਜਿਹੜੀ ਚੀਜ਼ ਹੈ ਰਚਨਾ ਜਾਂ ਕੋਈ ਰਚੀ ਜਾਂਦੀ ਆ ਜਾਂ ਆਉਂਦੀ ਉਤਰਦੀ ਹੈ ਤੇ ਉਹਦਾ ਕੋਈ ਸਮਾਂ ਨਹੀਂ ਹੈ। ਤੇ ਮੈਂ ਕਈ ਵਾਰੀ ਮਹਿਸੂਸ ਕਰਦਾ ਵੀ ਉਹ ਕਿਸੇ ਨੂੰ ਡਿਸਟਰਬ ਨਾ ਕਰਾਂ ਤੇ ਉਹ ਮੈਂ ਨੋਟ ਕਰ ਲੈਂਦਾ। ਉਸ ਤੋਂ ਬਾਅਦ ਮੈਂ ਸੁਬਾਹ ਉਸ ਨੂੰ ਰੂਪ ਦਿੱਤਾ ਜਾਂਦਾ, ਨਵਾਂ ਰੂਪ ਦਿੱਤਾ ਜਾਂਦਾ ਹੈ।
ਜੀ, ਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਥੋੜ੍ਹਾ ਜਿਹਾ ਇਹ ਵੀ ਦੱਸੋ ਕਿ ਜਿਹੜਾ ਤੁਹਾਡੇ, ਅਕਸਰ ਆਪਾਂ ਦੇਖਿਆ ਕਿ ਸ਼ਾਇਰਾਂ ਦੇ ਘਰੇ ਕੋਈ, ਚਾਹੇ ਉਹ ਗਾਉਂਦਾ ਹੈ, ਚਾਹੇ ਉਹ ਅਦਾਕਾਰ ਹੈ, ਚਾਹੇ ਉਹ ਰਾਈਟਰ ਹੈ, ਤਾਂ ਘਰ ਦੇ ਉਹਦੇ ਤੋਂ ਬੜੇ ਦੁਖੀ ਹੁੰਦੇ ਆ ਇਸ ਗੱਲੋਂ। ਤੁਹਾਡਾ ਕੀ ਮਾਹੌਲ ਹੈ ਘਰ ਦਾ?
ਮੇਰਾ ਘਰ ਦਾ ਮਾਹੌਲ ਤਾਂ ਤੁਸੀਂ ਦੇਖ ਹੀ ਰਹੇ ਆ, ਆਸੇ ਪਾਸੇ ਬੱਚੇ ਪਰਿਵਾਰ ਫਿਰਦਾ ਸਾਰਾ, ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਕਿਸੇ ਬੱਚਿਆਂ ਵੱਲੋਂ ਵੀ, ਮਿਸਿਜ਼ ਵੱਲੋਂ ਵੀ। ਬਹੁਤਾ ਤਾਂ ਮੁਸ਼ਕਲ ਹੁੰਦੀ ਪਰਿਵਾਰ ਦੇ ਵਿੱਚ ਮਿਸਿਜ਼ ਨੂੰ ਹੁੰਦੀ ਹੈ, ਤੇ ਮੈਨੂੰ ਕੋਈ, ਉਹਨਾਂ ਨੂੰ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਹੈ। ਮੈਂ ਕਦੇ ਉਹਨਾਂ ਨੂੰ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੈਂ ਕੋਈ ਤੁਹਾਡੇ ਤੇ ਬੋਝ ਬਣਿਆ ਹੋਇਆ ਜਾਂ ਮੈਂ ਤੁਹਾਨੂੰ ਕੋਈ ਤੰਗੀ ਦੇ ਰਿਹਾ। ਮੈਂ ਕਦੇ ਮਹਿਸੂਸ ਨਹੀਂ ਹੋਣ ਦਿੱਤਾ।
ਕਦੇ ਮਿਸਿਜ਼ ਨੇ ਤੁਹਾਨੂੰ ਐਂ ਨਹੀਂ ਕਿਹਾ ਵੀ ਤੁਸੀਂ ਲੇਖਣੀ ਵੱਲ ਹੀ ਇੱਥੇ ਲੱਗੇ ਰਹਿੰਦੇ ਹੋ ਤੇ ਮੇਰੇ ਵੱਲ ਧਿਆਨ ਘੱਟ ਦਿੰਦੇ ਹੋ?
ਨਹੀਂ, ਨਹੀਂ, ਐਸੀ ਗੱਲ ਨਹੀਂ। ਮੈਂ ਉਹਦੇ ਵੱਲ ਤਵੱਜੋ ਬਹੁਤ ਦਿੰਦਾ। ਇਸੇ ਕਰਕੇ ਮਤਲਬ ਆਮ ਤੌਰ ਤੇ ਜਿਹੜੇ ਸ਼ਾਇਰ ਜਾਂ ਰਾਈਟਰ ਹੈ ਜਾਂ ਕੋਈ ਕਲਾਕਾਰ ਹੈਗੇ ਆ, ਉਹਨਾਂ ਦੇ ਵਿੱਚ ਇਹ ਹੁੰਦੀ ਹੈ, ਕਮੀ ਹੁੰਦੀ ਹੈ ਵੀ ਉਹ ਘਰ ਵੱਲ ਛੱਡ ਕੇ ਇੱਕੋ ਪਾਸੇ ਸਵਾਰ ਹੋ ਜਾਂਦੇ। ਮੈਂ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਬਰਾਬਰ ਦੇ ਨਿਭਾਇਆ ਹੈ।
ਹੁਣ ਵੈਸੇ ਅਸੀਂ ਤੁਹਾਡੇ ਪਰਿਵਾਰ ਨਾਲ ਕੁਝ ਗੱਲਾਂ ਕਰਨੀਆਂ ਚਾਹੁੰਦੇ ਹਾਂ। ਅੱਜ ਦੋਵੇਂ ਜੀਅ ਆਪਣੇ ਪੁੱਤ ਪੋਤਰੇ ਤੇ ਦੋਹਤਿਆਂ ਦੇ ਪਿਆਰ ਵਿੱਚ ਗੜੁੱਚ ਨੇ। ਹੋਣ ਵੀ ਕਿਉਂ ਨਾ, ਨੇਕ ਔਲਾਦਾਂ ਦੀਆਂ ਦਾਤਾਂ ਜੋ ਰੱਬ ਨੇ ਬਖਸ਼ੀਆਂ ਨੇ। ਆਓ ਜਗਜੀਤ ਪਿਆਸਾ ਜੀ ਦੇ ਪਰਿਵਾਰ ਨਾਲ ਗੱਲਬਾਤ ਕਰੀਏ।
ਤੇ ਮੇਰਾ ਨਾਮ ਹੈਗਾ ਗੁਰਿੰਦਰਪਾਲ ਸਿੰਘ। ਮੈਂ ਐਜ਼ ਏ ਮੈਥਸ ਟੀਚਰ ਪਿੰਡ ਕਾਸਮ ਭੱਟੀ, ਜ਼ਿਲ੍ਹਾ ਫਰੀਦਕੋਟ। ਤੇ ਇਹ ਮੇਰੇ ਨਾਲ ਨੇ ਮੇਰੇ ਵਾਈਫ, ਇਹ ਵੀ ਐਜ਼ ਏ ਹਿੰਦੀ ਮਿਸਟਰੈਸ ਪੰਜਗਰਾਈਂ ਆਪਣੇ ਕਲਾਂ ਦੇ ਵਿੱਚ ਸੇਵਾ ਨਿਭਾ ਰਹੇ ਹੈ।
ਤੁਸੀਂ ਇਹ ਦੱਸੋ, ਜਗਜੀਤ ਪਿਆਸਾ ਜੀ, ਤੁਹਾਡੇ ਫਾਦਰ ਸਾਹਿਬ, ਇਹਨਾਂ ਦਾ ਜਿਹੜਾ ਲਿਖਣਾ ਤੁਹਾਨੂੰ ਕਿਵੇਂ ਲੱਗਦਾ? ਇਹਨਾਂ ਦੀ ਲੇਖਣੀ ਬਾਰੇ ਕਦੇ ਤੰਗ ਜੇ ਨਹੀਂ ਆਏ ਤੁਸੀਂ ਇਹਨਾਂ ਦੀ ਲੇਖਣੀ ਤੋਂ ਵੀ ਕੀ ਝਰੀਟੀ ਜਾਂਦੇ ਰਹਿੰਦੇ ਹੋ ਜਾਂ ਕੀ ਇਹ ਕਰੀ ਜਾਂਦੇ ਰਹਿੰਦੇ ਹੋ, ਕਿਉਂ ਟਾਈਮ ਜ਼ਾਇਆ ਕਰਦੇ ਹੋ ਤੁਸੀਂ, ਆਪਣੀ ਸਿਹਤ ਵੀ ਖਰਾਬ ਕਰਦੇ ਹੋ, ਕਦੇ ਐਸਾ ਹੋਇਆ?
ਨਹੀਂ, ਇਸ ਤਰ੍ਹਾਂ ਦਾ ਕਦੇ ਵੀ ਨਹੀਂ। ਸਾਨੂੰ ਇਹਨਾਂ ਦੀ ਲਿਖਣੀ ਮਤਲਬ ਹਮੇਸ਼ਾ ਹੀ ਸਾਨੂੰ ਇੰਸਪਾਇਰ ਕਰਦੀ ਹੈ ਕੁਛ ਨਾ ਕੁਛ। ਜਿਵੇਂ ਤੁਸੀਂ ਕਿਹਾ ਵੀ ਇਹ ਝਰੀਟਾਂ ਮਾਰਦੇ ਆ, ਤੇ ਇਹਨਾਂ ਦੀਆਂ ਜਿਹੜੀਆਂ ਝਰੀਟਾਂ ਨੇ ਉਹਦੇ ਵਿੱਚ ਬੜੀ ਤਾਕਤ ਹੈ, ਤੇ ਉਸ ਝਰੀਟਾਂ ਦੇ ਨਾਲ ਹੀ ਮੇਰੇ ਖਿਆਲ ਦੇ ਵਿੱਚ ਇਹਨਾਂ ਨੇ ਬਹੁਤ ਹੀ ਵੱਡਾ ਗਰੁੱਪ ਬਣਾ ਚੁੱਕੇ ਆ। ਇਹ ਫੇਸਬੁੱਕ ਦੇ ਉੱਤੇ ਵੀ 5000 ਤੋਂ ਜ਼ਿਆਦਾ ਜਿਹੜੇ ਬੰਦੇ ਇਹਨਾਂ ਦੇ ਨਾਲ ਜੁੜੇ ਹੋਏ ਆ, ਉਹ ਵੀ ਕਿਸੇ ਕਾਰਨ ਨਾਲ ਹੀ ਜੁੜੇ ਹੋਏ ਨੇ।
ਜੀ ਬੇਟੇ, ਤੁਸੀਂ ਜਦੋਂ ਇਸ ਘਰ ਦੇ ਵਿੱਚ ਆਏ ਸੀ ਤੇ ਉਦੋਂ ਫਿਰ ਤੁਹਾਨੂੰ ਜਦੋਂ ਪਤਾ ਲੱਗਾ ਕਿ ਮੇਰੇ ਸਹੁਰਾ ਸਾਹਿਬ ਤਾਂ ਜਿਹੜੇ ਰਾਈਟਰ ਵੀ ਨੇ, ਤਾਂ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ? ਇਹਨਾਂ ਦੀਆਂ ਰਚਨਾਵਾਂ ਤੁਸੀਂ ਸੁਣੀਆਂ, ਪੜ੍ਹੀਆਂ, ਲਿਖੀਆਂ?
ਹਾਂਜੀ।
ਹੈ ਨਾ, ਤਾਂ ਉਹ ਤੁਸੀਂ ਸੁਣੀਆਂ ਹੋਣਗੀਆਂ, ਕਿਵੇਂ ਲੱਗਾ ਤੁਹਾਨੂੰ ਫਿਰ?
ਮੈਂ ਜਦੋਂ ਆਈ ਸੀ ਇਸ ਘਰ 'ਚ, ਮਤਲਬ ਮੇਰੀ ਮੈਰਿਜ ਹੋਈ ਸੀ ਜਦੋਂ, ਉਦੋਂ ਮੈਨੂੰ ਪਤਾ ਲੱਗਿਆ ਕਿ ਮੇਰੇ ਫਾਦਰ ਇਨ ਲਾਅ ਇੱਕ ਰਾਈਟਰ ਹੈ, ਤਾਂ ਮੈਨੂੰ ਬਹੁਤ ਜ਼ਿਆਦਾ ਆਪਣੇ ਆਪ ਤੇ ਪ੍ਰਾਊਡ ਫੀਲ ਹੋਇਆ, ਕਿਉਂਕਿ ਮੈਂ ਖੁਦ ਗਜ਼ਲ ਸੁਣਨਾ, ਸ਼ੇਅਰ ਸੁਣਨਾ ਜਾਂ ਸ਼ੇਅਰ ਸੁਣਾਉਣਾ, ਇਹ ਮੇਰੀ ਵੀ ਇੱਛਾ ਰਹੀ ਹੈਗੀ ਹੈ ਕਿ ਮੈਂ ਵੀ ਇਸ ਮਤਲਬ ਖੇਤਰ 'ਚ ਜਾਵਾਂ। ਸ਼ੁਰੂ ਤੋਂ ਮੈਨੂੰ ਖੁਦ ਨੂੰ ਇਸ ਦੇ ਵਿੱਚ ਇੰਟਰਸਟ ਰਿਹਾ। ਸਕੂਲ ਦੇ ਵਿੱਚ ਕੋਈ ਪ੍ਰੋਗਰਾਮ ਹੈਗਾ ਤਾਂ ਮੈਂ ਸਟੇਜ ਕੰਡਕਟ ਵੀ ਕਰਦੀ ਰਹੀ ਹਾਂ। ਤਾਂ ਮੈਨੂੰ ਕਦੇ ਵੀ, ਹੁਣ ਪਹਿਲਾਂ ਮੈਨੂੰ ਥੋੜਾ ਜਿਹੀ ਝਿਜਕ ਹੁੰਦੀ ਸੀ ਕਿ ਮੈਂ ਕੱਲ ਸਟੇਜ ਕੰਡਕਟ ਕਰਨਾ ਹੈ, ਮੈਂ ਕਿਵੇਂ ਸੰਭਾਲੂੰਗੀ ਸਟੇਜ। ਪਰ ਯਕੀਨ ਮੰਨੋ, ਜਦੋਂ ਮੈਨੂੰ ਪਤਾ ਲੱਗਿਆ ਕਿ ਮੇਰੇ ਪਾਪਾ ਬਹੁਤ ਸੋਹਣੇ ਸ਼ੇਅਰ ਲਿਖਦੇ ਹੈ, ਗਜ਼ਲਾਂ ਲਿਖਦੇ ਹੈ, ਤਾਂ ਹੁਣ ਮੈਨੂੰ ਬਿਲਕੁਲ ਵੀ ਇਸ ਗੱਲ ਦੀ ਝਿਜਕ ਨਹੀਂ ਮਹਿਸੂਸ ਹੁੰਦੀ। ਚਾਹੇ ਅੱਜ ਕਰਵਾ ਲਓ ਸਟੇਜ ਕੰਡਕਟ, ਚਾਹੇ ਕੱਲ ਨੂੰ ਕਰਨਾ ਹੋਵੇ, ਤਾਂ ਕਈ ਵਾਰੀ ਮੈਨੂੰ ਟੀਚਰਸ ਵੀ ਆ ਕੇ ਕਹਿ ਦਿੰਦੇ ਆ, "ਮੈਮ, ਸੰਭਾਲ ਲਓਗੇ ਤੁਸੀਂ?" ਤਾਂ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਕਿ ਹਾਂ, ਮੇਰੇ ਕੋਲ ਪਾਪਾ ਹੈ, ਮੈਂ ਜਾਊਂਗੀ ਉਹਨਾਂ ਕੋਲ, ਉਹਨਾਂ ਨੂੰ ਕਹਿ ਦਿੰਦੀ ਹਾਂ ਵੀ ਪਾਪਾ, ਇਸ ਟੌਪਿਕ ਤੇ ਸ਼ੇਅਰ ਲਿਖ ਦਿਓ, ਤਾਂ ਉਹ ਉਸ ਤਰ੍ਹਾਂ ਦਾ ਸ਼ੇਅਰ ਮੈਨੂੰ ਲਿਖ ਕੇ ਦੇ ਦਿੰਦੇ ਹੈ। ਔਰ ਜਦੋਂ ਮੈਂ ਬੋਲਦੀ ਹਾਂ ਸਟੇਜ ਤੇ, ਉਹ ਮੈਨੂੰ ਆ ਕੇ ਕਹਿੰਦੇ ਕਿ ਮੈਮ, ਤੁਹਾਡੇ ਸ਼ੇਅਰ ਬਹੁਤ ਜ਼ਿਆਦਾ ਸੁੰਦਰ ਹੁੰਦੇ ਹੈ, ਉਹਨਾਂ ਦੀ ਜਿਹੜੀ ਹੈਗੀ ਹੈ ਵਰਡਿੰਗ, ਉਹ ਬਹੁਤ ਜ਼ਿਆਦਾ ਡਿਫਰੈਂਟ ਹੁੰਦੀ ਹੈ, ਤਾਂ ਮੈਨੂੰ ਬੜਾ ਅੱਛਾ ਲੱਗਦਾ ਹੈ। ਪ੍ਰੇਜ਼ ਚਾਹੇ ਉਹ ਮੇਰੀ ਕਰਦੇ ਆ, ਪਰ ਉਹਦੇ ਪਿੱਛੇ ਜਿਹੜਾ ਮੇਨ ਰੂਟ ਹੈ, ਉਹ ਪਾਪਾ ਹੈ। ਤਾਂ ਇਸ ਚੀਜ਼ ਨਾਲ ਮੈਨੂੰ ਖੁਦ ਨੂੰ ਆਪਣੇ ਆਪ ਤੇ ਪ੍ਰਾਊਡ ਮਹਿਸੂਸ ਹੁੰਦਾ ਹੈ ਕਿ ਹਾਂ ਵੀ ਸਾਡੇ ਘਰ 'ਚ ਇੱਕ ਇਹੋ ਜਿਹੀ ਸ਼ਖਸੀਅਤ ਹੈ ਜਿਹਦੇ ਤੇ ਸਾਨੂੰ ਸਾਰਿਆਂ ਨੂੰ ਮਾਣ ਹੈ।
Very good. ਤਾਂ ਤੁਸੀਂ ਕਿਹਾ ਕਿ ਮੈਨੂੰ ਵੀ ਸ਼ੇਰੋ ਸ਼ਾਇਰੀ ਦਾ ਸ਼ੌਕ ਹੈ, ਬੋਲਣ ਦਾ ਵੀ ਸ਼ੌਕ ਹੈ। ਬੋਲ ਤਾਂ ਅਸੀਂ ਤੁਹਾਡਾ ਦੇਖ ਲਿਆ ਬੇਟਾ, ਬਹੁਤ ਅੱਛਾ ਬੋਲਦੇ ਹੋ ਤੁਸੀਂ, ਬੜੀ ਰਵਾਨਗੀ ਹੈ ਤੁਹਾਡੇ ਬੋਲਣ ਦੇ ਵਿੱਚ। ਤਾਂ ਫਿਰ ਸ਼ੇਰ ਤਾਂ ਕੋਈ ਹੋ ਜੇ।
ਹਾਂਜੀ, ਮੈਨੂੰ ਯਾਦ ਹੈ, ਮੈਂ ਪਾਪਾ ਦਾ ਲਿਖਿਆ ਹੋਇਆ ਸ਼ੇਅਰ ਸੁਣਾਨੀ ਆ ਤੁਹਾਨੂੰ। ਹਾਂ। ਤੁਸੀਂ ਪੁੰਨਿਆਂ ਦੇ ਚੰਨ, ਅਸੀਂ ਮੱਸਿਆ ਦੇ ਨੇਰ। ਤੁਸੀਂ ਪੁੰਨਿਆਂ ਦੇ ਚੰਨ, ਅਸੀਂ ਮੱਸਿਆ ਦੇ ਨੇਰ। ਅਸੀਂ ਢਲੇ ਪਰਛਾਵੇਂ, ਤੁਸੀਂ ਚੜ੍ਹਦੀ ਸਵੇਰ। ਤੁਸੀਂ ਸੱਤੇ ਖੈਰਾਂ ਜਿਹੇ ਤੇ ਦੁਆ ਵਰਗੇ। ਤੁਸੀਂ ਸੱਤੇ ਖੈਰਾਂ ਜਿਹੇ ਤੇ ਦੁਆ ਵਰਗੇ। ਅਸੀਂ ਰਾਹਾਂ ਦੀ ਖਾਕ, ਤੁਸੀਂ ਖੁਦਾ ਵਰਗੇ। ਅਸੀਂ ਰਾਹਾਂ ਦੀ ਖਾਕ, ਤੁਸੀਂ ਖੁਦਾ ਵਰਗੇ।
ਤੇ ਫਿਰ ਜਗਜੀਤ ਪਿਆਸਾ ਜੀ ਦੀ ਪਤਨੀ ਨੇ ਕਿਹਾ, ਮੈਨੂੰ ਇਹਨਾਂ ਦਾ ਲਿਖਣਾ ਬਹੁਤ ਚੰਗਾ ਲੱਗਦਾ ਹੈ ਤੇ ਇਹਨਾਂ ਦੀ ਲੇਖਣੀ ਨੂੰ ਲੈ ਕੇ ਕਦੇ ਵੀ ਸਾਡੇ ਵਿਚਕਾਰ ਕਿਸੇ ਕਿਸਮ ਦਾ ਕੋਈ ਝਗੜਾ ਨਹੀਂ ਹੋਇਆ।
ਇਹ ਮੇਰੀ ਬੇਟੀ ਹੈ ਰੁਪਿੰਦਰਜੀਤ ਕੌਰ। ਇਸ ਦੀ ਸ਼ਾਦੀ ਰੋਪੜ ਹੋਈ ਹੋਈ ਹੈ ਤੇ ਅੱਜ ਬੱਚੇ ਨੂੰ ਲੈ ਕੇ ਨਾਨਕੇ ਆਏ ਹੋਏ ਆ ਸਾਰੇ।
ਕੌਣ ਨੇ ਜੀ?
ਇਹ ਮੇਰਾ ਦੋਹਤਾ ਜੀ, ਇਹ ਦੋਹਤਾ ਵੱਡਾ ਕੰਵਰਵੀਰ ਸਿੰਘ।
ਬੇਟੀ ਕੀ ਕਰਦੀ ਹੈ?
ਮੈਂ ਜੀ ਟੀਚਰ ਹਾਂ, ਮੈਂ ਰਿਆਤ ਇੰਟਰਨੈਸ਼ਨਲ ਸਕੂਲ ਰੋਪੜ ਮੈਂ ਐਜ਼ ਅ ਟੀਚਰ ਜੌਬ ਕਰ ਰਹੀ ਹਾਂ, ਐਜ਼ ਅ ਇੰਗਲਿਸ਼ ਟੀਚਰ।
ਔਰ ਤੁਹਾਡੇ ਹਸਬੈਂਡ?
ਹਸਬੈਂਡ ਮੇਰੇ ਐਜੂਕੇਸ਼ਨ ਡਿਪਾਰਟਮੈਂਟ 'ਚ।
ਪਾਪਾ ਦੀ ਜਿਹੜਾ ਲੇਖਣੀ ਬਾਰੇ, ਇਹਨਾਂ ਦੀਆਂ ਕਿਤਾਬਾਂ ਰਿਲੀਜ਼ ਹੁੰਦੀਆਂ, ਮਾਣ ਸਨਮਾਨ ਹੁੰਦਾ ਹੈ, ਉਦੋਂ ਫਿਰ ਤੁਹਾਨੂੰ ਕਿਵੇਂ ਮਹਿਸੂਸ ਹੁੰਦਾ ਜਦੋਂ ਟੈਲੀਵਿਜ਼ਨ ਤੇ ਵੀ ਆਉਂਦੇ ਹੈ ਤਾਂ ਫੇਸਬੁੱਕ ਤੇ ਵੀ ਇਹਨਾਂ ਦੀ ਇੰਨੀ ਜ਼ਿਆਦਾ ਤਾਰੀਫ ਹੁੰਦੀ ਹੈ, ਹਨਾ?
ਹਾਂਜੀ।
ਤਾਂ ਤੁਹਾਨੂੰ ਫਿਰ ਕਿਸ ਤਰ੍ਹਾਂ ਦਾ ਲੱਗਦਾ ਉਦੋਂ, ਕੀ ਮਹਿਸੂਸ ਹੁੰਦਾ ਹੈ?
ਬਹੁਤ ਅੱਛਾ ਮਹਿਸੂਸ ਹੁੰਦਾ ਜੀ। ਤੁਹਾਨੂੰ ਪਤਾ ਹੀ ਹੈ, ਮਤਲਬ ਕੁੜੀਆਂ ਲਈ ਫਾਦਰ ਤਾਂ ਆਲਰੇਡੀ ਹੀਰੋ ਹੁੰਦੇ ਆ ਤੇ ਮੇਰੇ ਪਾਪਾ ਮੇਰੇ ਲਈ ਸੁਪਰ ਹੀਰੋ ਹੈ।
ਕਿਹੜੀ ਅੱਛੀ ਲੱਗਦੀ ਇਹਨਾਂ ਦੀ ਰਚਨਾ ਤੁਹਾਨੂੰ ਜ਼ਿਆਦਾ ਅੱਛੀ ਕਿਹੜੀ ਲੱਗਦੀ?
ਸਭ ਤੋਂ ਜ਼ਿਆਦਾ ਅੱਛੀ ਇਮੋਸ਼ਨਲ ਤੇ ਟੱਚਿੰਗ ਹੈਗੀ ਹੈ ਤੂੰ ਬੂਹਾ ਖੋਲ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਪ੍ਰੀਤ ਕੰਵਰ, ਵਾਈਫ ਆਫ ਸੁਖਵਿੰਦਰਪਾਲ ਸਿੰਘ ਜੀ, ਐਂਡ ਬੇਟਾ ਵੀ ਬੈਠਾ ਹੋਇਆ ਨਾਲ ਅੰਗਦ। ਤੇ ਪਾਪਾ ਜੀ ਸਰਦਾਰ ਜਗਜੀਤ ਸਿੰਘ ਪਿਆਸਾ ਜੀ, ਉਹ ਸਾਡੇ ਪਾਪਾ ਜੀ ਹਨ। ਉਹ ਹੀ is a poet, ਬਹੁਤ ਵਧੀਆ ਪੋਇਟ ਹਨ, ਬਹੁਤ ਕਵਿਤਾਵਾਂ ਲਿਖਦੇ ਹਨ, ਕਾਫੀ ਰਚਨਾਵਾਂ ਲਿਖਦੇ ਹਨ। ਉਹਨਾਂ ਦੀਆਂ ਕਵਿਤਾਵਾਂ ਪੜ੍ਹ ਕੇ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ। ਜਦੋਂ ਮੈਨੂੰ ਟਾਈਮ ਮਿਲਦਾ ਹੈ, ਅਕਸਰ Free ਟਾਈਮ ਵਿੱਚ ਮੈਂ ਆਪਣੇ ਉਹਨਾਂ ਦੀਆਂ ਬੁੱਕਸ, ਉਹਨਾਂ ਦੀਆਂ ਕਵਿਤਾਵਾਂ ਪੜ੍ਹਦੀ ਰਹਿੰਦੀ ਹਾਂ। ਐਂਡ ਹੀ is, ਇਹ ਨਹੀਂ ਹੈ ਸਿਰਫ ਉਹ ਲਿਖਦੇ ਹਨ, ਜਦੋਂ ਵੀ ਕੋਈ ਘਰ ਕੋਈ ਆ ਜਾਂਦਾ ਹੈ ਤਾਂ ਉਸ ਨੂੰ ਉਹ ਆਪਣੀਆਂ ਰਚਨਾਵਾਂ ਬਕਾਇਦਾ ਉਹਨਾਂ ਨੇ ਛਪਵਾਈਆਂ ਹੋਈਆਂ ਹਨ ਤੇ ਸਭ ਨੂੰ ਵੰਡਦੇ ਰਹਿੰਦੇ ਹਨ। ਬਹੁਤ ਉਹ ਇਹਦੇ ਵਿੱਚ ਮਾਣ ਮਹਿਸੂਸ ਕਰਦੇ ਹਾਂ ਅਸੀਂ ਸਾਰੇ ਜਾਣੇ। ਤੇ ਜਦੋਂ ਵੀ ਉਹਨਾਂ ਦੀ ਕੋਈ ਬੁੱਕ ਰਿਲੀਜ਼ਿੰਗ ਓਕੇਜ਼ਨ ਹੁੰਦਾ ਹੈ, ਬਹੁਤ ਜਾਣਿਆਂ ਨੂੰ ਮਿਲਣ ਦਾ ਮੌਕਾ ਮਿਲਦਾ ਹੈ, ਬਹੁਤ ਸਾਰੇ ਕਵੀਆਂ ਨੂੰ ਮਿਲਣ ਦਾ ਮੌਕਾ ਮਿਲਦਾ ਹੈ, ਬਹੁਤ ਸਾਰੇ ਸਾਹਿਤਕਾਰਾਂ ਨੂੰ ਮਿਲਣ ਦਾ ਮੌਕਾ ਮਿਲਦਾ ਹੈ। ਸਾਨੂੰ ਬਹੁਤ ਅੱਛਾ ਲੱਗਦਾ ਹੈ। ਪਾਪਾ ਜੀ ਜਦੋਂ ਘਰ ਆਪਣੇ ਨਾਲ ਉਹਨਾਂ ਦੇ ਫਰੈਂਡਸ ਹਨ, ਫਰੈਂਡ ਸਰਕਲ ਵਿੱਚ ਬਹੁਤ ਸਾਰੇ ਉਹਨਾਂ ਦੇ ਆਉਂਦੇ ਹਨ, ਵੱਡੇ ਵੱਡੇ ਕਲਾਕਾਰ ਸਾਡੇ ਘਰ ਆਉਂਦੇ ਹਨ। ਉਹ ਸਾਡੇ ਉਹਨਾਂ ਨਾਲ ਜਾਣ ਪਛਾਣ ਵੱਧਦੀ ਹੈ, ਗੱਲਾਂ ਬਾਤਾਂ ਨਾਲ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਪਾਪਾ ਜੀ ਜਦੋਂ ਬੁੱਕਸ, ਇਹ ਸਿਰਫ ਇਹੀ ਨਹੀਂ, ਪਾਪਾ ਜੀ ਘਰ ਦੇ ਵਿੱਚ ਵੀ ਬਹੁਤ ਜ਼ਿਆਦਾ ਹੈਲਪਫੁਲ ਹਨ। ਮੰਮਾ ਦੀ ਬਹੁਤ ਹੈਲਪ ਕਰਦੇ ਹਨ, ਸਾਰਿਆਂ ਦਾ ਧਿਆਨ ਰੱਖਦੇ ਹਨ, ਗਲੀ ਗੁਆਂਢ ਨਾਲ ਸਾਰਿਆਂ ਨੂੰ ਖੁਦ ਬੁਲਾਉਂਦੇ ਹਨ। ਸਾਨੂੰ ਬਹੁਤ ਅੱਛਾ ਲੱਗਦਾ ਹੈ। ਸਾਰਿਆਂ ਨੂੰ ਉਹਨਾਂ ਦੀ ਬੁੱਕਸ ਬਹੁਤ ਪਸੰਦ ਹਨ। ਸਾਰੇ ਰਿਲੇਟਿਵਸ, ਸਾਰੇ ਫਰੈਂਡਸ ਉਹਨਾਂ ਦੀ ਬੁੱਕਸ ਪੜ੍ਹ ਕੇ ਬਹੁਤ ਆਨੰਦ ਮਹਿਸੂਸ ਕਰਦੇ ਹਨ। ਬਹੁਤ ਅੱਛਾ ਲੱਗਦਾ ਹੈ।
ਅੰਗਦ ਦੀ ਜਾਨ ਪੂਰੀ ਦੁਨੀਆ ਵਿੱਚ ਮਹਾਨ। ਉਹ ਨਹੀਂ ਜਾਣਦਾ ਪਤਾ ਨਹੀਂ ਕਿਉਂ, ਸ਼ਾਇਦ ਉਸ ਦੀ ਸੋਚ ਲਈ ਉਹਨੂੰ ਕਰਦਾ ਸਲੂਟ ਸਾਰਾ ਜਹਾਨ। ਉਹ ਨਹੀਂ ਚਾਹੁੰਦਾ ਕਿ ਕੋਈ ਕਰੇ ਉਸ ਦਾ ਮਾਣ, ਉਹ ਤਾਂ ਚਾਹੁੰਦਾ ਹੈ ਕਿ ਇਸ ਜੱਗ ਤੇ ਲੋਕੀ ਕਰਨ ਰੱਬ ਦਾ ਸਨਮਾਨ। ਇਹੀ ਹੈ ਉਸ ਦੀ ਪਹਿਚਾਣ। ਧੰਨਵਾਦ।
40 ਸਾਲ ਤੱਕ ਚਾਹੇ ਦੁੱਖ ਚਾਹੇ ਸੁੱਖ, ਮੋਢੇ ਨਾਲ ਮੋਢਾ ਤੇ ਕਦਮ ਨਾਲ ਕਦਮ ਮਿਲਾ ਕੇ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਹੁੰਦੀ ਰਹੀ ਹੈ। ਹਰਮਿੰਦਰ ਸਿੰਘ ਕੁਹਾਰਵਾਲਾ ਜੀ ਦੀਆਂ ਲਿਖੀਆਂ ਲਾਈਨਾਂ ਯਾਦ ਆ ਗਈਆਂ ਕਿ ਦਿਲ ਦਰਿਆ ਉਹ ਬੰਦਾ ਹੈ ਜਿਸ ਦਾ ਨਾਮ ਪਿਆਸਾ ਹੈ। ਚੋਗ ਚੁਗੇ ਉਹ ਸੋਨੇ ਚੋਂ ਮਾਂ ਬੋਲੀ ਤੇ ਮਰਦਾ ਹੈ। ਘੜਦਾ ਹੈ ਉਹ ਟੂਮਾਂ ਵੀ, ਨਗਮੇ ਨਜ਼ਮਾਂ ਲਿਖਦਾ ਹੈ। ਫੇਸਬੁੱਕ ਤੇ ਵੀ ਮਿਲਦਾ, ਬਣ ਠਣ ਕੇ ਉਹ ਰਹਿੰਦਾ ਹੈ। ਬੇਸ਼ੱਕ ਤੋਪੇ ਲੱਗੇ ਹਨ, ਪਰ ਦਿਲ ਧੂੜਾਂ ਪੱਟਦਾ ਹੈ। ਨਕਲੀ ਦੰਦਾਂ ਨਾਲ ਸਦਾ ਉਹ ਅਸਲੀ ਹਾਸਾ ਹੱਸਦਾ ਹੈ, ਉਹ ਅਸਲੀ ਹਾਸਾ ਹੱਸਦਾ ਹੈ। ਜਗਜੀਤ ਪਿਆਸਾ ਜੀ ਦੇ ਲਿਖਣ ਲਈ ਕੋਈ ਮੂਡ ਨਾਂ ਦੀ ਚੀਜ਼ ਨਹੀਂ ਹੈ। ਜਦ ਕੋਈ ਨਵਾਂ ਖਿਆਲ ਆਇਆ ਤਾਂ ਬਸ ਲਿਖਣ ਬੈਠ ਗਏ। ਜਗਜੀਤ ਪਿਆਸਾ ਜੀ ਗੁਰੂ ਘਰ ਨਾਲ ਤਨ, ਮਨ ਤੇ ਧਨ ਨਾਲ ਜੁੜੇ ਹੋਏ ਨੇ। ਅਸੀਂ ਇਹ ਦੁਆ ਕਰਦੇ ਹਾਂ ਕਿ ਜਗਜੀਤ ਸਿੰਘ ਪਿਆਸਾ ਤੰਦਰੁਸਤ ਰਹਿਣ, ਲੰਮੀਆਂ ਉਮਰਾਂ ਮਾਣਨ ਤੇ ਆਪਣੀ ਕਲਮ ਦੇ ਨਾਲ ਚੱਲਦੇ ਹੋਏ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਤੇ ਆਪਣੀਆਂ ਰਚਨਾਵਾਂ ਦੇ ਨਾਲ ਸਾਡੀਆਂ ਝੋਲੀਆਂ ਭਰਦੇ ਰਹਿਣ। ਤੇ ਸ਼ਾਲਾ ਇਹ ਜੋੜੀ ਸੈਂਕੜੇ ਵਰ੍ਹਿਆਂ ਤੱਕ ਸਲਾਮਤ ਰਹੇ, ਸਲਾਮਤ ਰਹੇ। ਆਮੀਨ।